ਗੁਰਬਾਣੀ ਵਿੱਚ ਪੰਜ ਖੰਡ ਪ੍ਰਵਾਨ ਕੀਤੇ ਗਏ ਹਨ। ਜਪ ਦੀ ਬਾਣੀ ਵਿੱਚ ਇਹਨਾਂ ਪੰਜਾਂ ਖੰਡਾਂ ਨੂੰ ਖੋਲ੍ਹਿਆ ਗਿਆ ਹੈ। ਇਹ ਪੰਜ ਖੰਡ ਕੀ ਹਨ? ਜਪਜੀ ਸਾਹਿਬ ਵਿੱਚ ਜਿਸ ਤਰ੍ਹਾਂ ਆਉਂਦਾ ਹੈ, ਰਾਤੀ ਰੁੱਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਨ ਪੰਚ ਪਰਵਾਨ, ਨਦਰੀ ਕਰਮ ਪਵੈ ਨਿਸ਼ਾਨ। ਕੱਚ ਪਕਾਈ ਉਥੈ ਪਾਏ, ਨਾਨਕ ਗਿਆ ਜਾਪੈ ਜਾਏ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼, ਕੇਤੇ ਬਰਮੇ ਘਾੜਤ ਘੜੀਐ ਰੂਪ ਰੰਗ ਕੇ ਵੇਸ। ਕੇਤੀਆ ਕਰਮ ਭੂਮਿ ਮੇਰ, ਕੇਤੇ ਕੇਤੇ ਧੂਪ ਦੇਸ, ਕੇਤੇ ਇੰਦ ਚੰਦ ਸੂਰ, ਕੇਤੇ ਕੇਤੇ ਮੰਡਲ ਦੇਸ। ਕੇਤੇ ਸਿੱਧ ਬੁੱਧ ਨਾਥ, ਕੇਤੇ ਕੇਤੇ ਦੇਵੀ ਵੇਸ, ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ। ਕੇਤੀਆਂ ਖਾਣੀ ਕੇਤੀਆਂ ਬਾਣੀ, ਕੇਤੇ ਪਾਤ ਨਰਿੰਦ। ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨ ਅੰਤ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੈ ਨਾਦ ਬਿਨੋਦ ਕੋਡ ਅਨੰਦ। ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਤਾ ਕੀਆਂ ਗੱਲਾਂ ਕਥਿਆ ਨ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾ ਸਿਧਾ ਕੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨ ਕੋਈ ਹੋਰ। ਤਿੱਥੈ ਜੋਧ ਮਹਾਬਲ ਸੂਰ, ਤਿਨ ਮੈਂ RAM ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਹਿ, ਤਾ ਕੇ ਰੂਪ ਨ ਕਥਨੇ ਜਾਏ। ਨਾ ਉਹ ਮਰੈ ਨਾ ਠਾਗੇ ਜਾਏ, ਜਿਨ ਕੇ RAM ਵਸੈ ਮਨ ਮਾਹੇ। ਤਿੱਥੈ ਭਗਤ ਵਸੈ ਕੇ ਲੋ, ਕਰੈ ਆਨੰਦ ਸੱਚਾ ਮਨ ਸੋਏ। ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿੱਥੈ ਖੰਡ ਮੰਡਲ ਵਰਭੰਡ, ਜੇ ਕੋ ਕਥੈ ਤਾ ਅੰਤ ਨ ਅੰਤ। ਤਿੱਥੈ ਲੋ ਲੋ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਵੇਖੈ ਵਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਧਰਮਖੰਡ ਬ੍ਰਹਿਮੰਡ ਦੇ ਸਿਸਟਮ ਦੀ ਗੱਲ ਹੈ। ਇਸ ਵਿੱਚ ਜੋ ਕੁਝ ਮੌਜੂਦ ਹੈ, ਜਿਸ ਨੂੰ ਜਿਵੇਂ ਸਮਝਿਆ ਗਿਆ, ਖੋਜਿਆ ਗਿਆ, ਗੁਰਬਾਣੀ ਵਿੱਚ ਇਸ ਦੇ ਰੈਫਰੈਂਸ ਬਿੰਦੂ ਹਨ।
ਰਾਤੀ ਰੁੱਤੀ ਥਿਤੀ ਵਾਰ, ਸਮਾਂ, ਕਾਲ ਜੋ ਲਗਾਤਾਰ ਗਤੀ ਵਿੱਚ ਹੈ। ਚਾਰ ਤੱਤ ਹਵਾ, ਪਾਣੀ, ਅਗਨੀ, ਪਾਤਾਲ, ਆਕਾਸ਼ ਰਸਾਇਣਿਕ ਪਦਾਰਥਾਂ ਦਾ ਹਵਾਲਾ ਹੈ। ਧਰਤੀ ਧਰਮਸਾਲ ਵਜੋਂ ਇਸ ਦੀ ਉਦਾਹਰਣ ਮਾਤਰ ਹੈ। ਇਸ ਦੀ ਵਿਸ਼ਾਲਤਾ, ਨਾਮ ਅਨੇਕ ਅਨੰਤ, ਇਸ ਦੀ ਗਤੀਸ਼ੀਲਤਾ ਵਿੱਚ ਸੱਚ ਦੇ ਨਿਯਮ ਦੀ ਸਥਾਪਨਾ, ਭਾਵ ਕਰਤਾ ਦੇ ਨਿਯਮ ਦੇ ਅਧੀਨ ਵਰਤਣ ਵਾਲਾ ਵਰਤਾਰਾ ਹੈ। ਮਤਲਬ ਗਿਆਨ ਦਾ ਅਸਲ ਸਰੋਤ ਧਰਮ ਖੰਡ ਹੈ, ਜੋ ਪਦਾਰਥਾਂ ਦੇ ਆਪਸੀ ਸੰਬੰਧਾਂ ਉੱਪਰ ਅਡੋਲ ਚੱਲਿਆ ਆ ਰਿਹਾ ਹੈ। ਸਿੱਖਿਆ ਦੇ ਖੇਤਰ ਵਿੱਚ ਧਰਮ ਖੰਡ ਨੂੰ ਜਾਣਨਾ ਅਸਲ ਕਾਰਜ ਹੋਏਗਾ। ਇਸ ਨੂੰ ਗੁਰ ਪ੍ਰਸਾਦ ਰਾਹੀਂ ਜਾਣਨਾ, ਭਾਵ ਅਨੁਭਵ ਨਾਲ ਜਾਣਨਾ ਤੇ ਸਮਝਣਾ, ਸੈਕੰਡਰੀ ਸਰੋਤਾਂ ਦੀ ਬਜਾਏ ਪ੍ਰਾਇਮਰੀ ਸਰੋਤਾਂ ਤੋਂ ਜਾਣਨਾ। ਗਿਆਨ ਖੰਡ ਵਿੱਚ ਧਰਮ ਖੰਡ ਨੂੰ ਜਾਣਨਾ ਸ਼ਾਮਲ ਹੈ। ਗਿਆਨ ਦੀ ਵਿਧੀ ਗੁਰ ਪ੍ਰਸਾਦ ਹੈ, ਭਾਵ ਕਿਰਿਆਵਾਂ ਰਾਹੀਂ ਸਮਝਣਾ, ਨਾ ਕਿ ਸੁਣ ਕੇ ਜਾਂ ਮੰਨ ਕੇ ਜਾਣ ਲੈਣਾ। ਰੈਫਰੈਂਸ ਇਸ ਦਾ ਹੈ ਕਿ ਕਰਤਾ ਤੂੰ ਮੇਰਾ ਜਜਮਾਨ, ਇਕ ਦਖਣਾ ਹਉ ਤੈ ਪੈ ਮਾਂਗੋ, ਦੇ ਆਪਣਾ ਦਾਨ। ਗੁਰ ਪ੍ਰਸਾਦੀ ਵਿਦਿਆ ਵਿਚਾਰੇ, ਪੜ ਪੜ ਪਾਵੈ ਮਾਨ, ਆਪ ਮਧੇ ਆਪਾ ਪ੍ਰਗਾਸਿਆ, ਪਾਇਆ ਅੰਮ੍ਰਿਤ ਨਾਮ। ਗਿਆਨ ਰਾਹੀਂ ਧਰਮ ਖੰਡ ਦੀ ਪ੍ਰਭੂ ਸੱਤਾ ਨੂੰ ਸਮਝਣ ਲਈ ਇਤਿਹਾਸ ਦੇ ਵਰਕਿਆਂ ਤੋਂ ਵੀ ਸਮਝਣਾ ਪਵੇਗਾ ਕਿ ਕਿਵੇਂ ਸੱਚ ਦਾ ਨਿਯਮ ਹੀ ਪੂਰੀ ਵਿਵਸਥਾ ਦਾ ਆਧਾਰ ਬਣਿਆ ਰਿਹਾ ਹੈ। ਸਰਮ ਖੰਡ ਵਿੱਚ ਕਰਮ ਖੰਡ ਤੋਂ ਪ੍ਰਾਪਤ ਹੋਏ ਗਿਆਨ ਨੂੰ ਸ਼੍ਰੇਣੀਬੱਧ ਕੀਤਾ ਜਾਣਾ ਹੈ। ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ, ਤਾ ਕੀਆ ਗੱਲਾ ਕਥੀਐ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਇਸ ਸਿਸਟਮ ਵਿੱਚ ਕੋਈ ਸੱਚ ਅੰਤਮ ਨਹੀਂ, ਇਹ ਲਗਾਤਾਰਤਾ ਵਿੱਚ ਚੱਲ ਰਿਹਾ ਹੈ, ਬਦਲ ਰਿਹਾ ਹੈ, ਪਰ ਬਦਲਣ ਦੇ ਪਿੱਛੇ ਵੀ ਸੱਚ ਦੇ ਨਿਯਮ ਦਾ ਅਮਲ ਵਰਤ ਰਿਹਾ ਹੈ। ਕਰਮ ਖੰਡ ਵਿੱਚ ਪ੍ਰਾਪਤ ਹੋਏ ਗਿਆਨ ਦੀ ਐਪਲੀਕੇਸ਼ਨ ਹੈ। ਜੋ ਜਾਣਿਆ ਹੈ, ਜੋ ਸਮਝਿਆ ਹੈ, ਉਸ ਨੂੰ ਪਰਖ ਕੇ ਦੇਖਣਾ ਤੇ ਉਸ ਦੀ ਤਾਕਤ ਨੂੰ ਸਮਝਣਾ ਹੈ। ਇਸ ਦੀ ਅਸਲੀ ਪਰਖ ਹੀ ਇਸ ਦੀ ਤਾਕਤ ਦਾ ਅਹਿਸਾਸ ਕਰਾ ਸਕਦੀ ਹੈ। ਸੱਚਖੰਡ ਵਿੱਚ ਨਿਰੰਕਾਰ ਦੇ ਪੂਰੇ ਸਿਸਟਮ ਦੀ ਸਮਝ ਹੈ। ਇਸ ਅਵਸਥਾ ਵਿੱਚ ਜਾ ਕੇ ਨਿਰੰਕਾਰ ਦੇ ਇਸ ਪੂਰੇ ਸਿਸਟਮ ਦੀ ਸਮਝ ਦਾ ਆ ਜਾਣਾ ਹੀ ਸੱਚਖੰਡ ਦੀ ਪ੍ਰਾਪਤੀ ਹੈ। ਇਸ ਦੇ ਵਰਤਾਰਿਆਂ ਨੂੰ ਸਮਝ ਕੇ ਅਸਲ ਸੋਝੀ ਦਾ ਆ ਜਾਣਾ ਹੀ ਜ਼ਿੰਦਗੀ ਦਾ ਅਸਲ ਮਨੋਰਥ ਹੈ। ਇਹੋ ਸਮਝ ਹੀ ਉਸ ਨੂੰ ਪੂਰੇ ਸਿਸਟਮ ਵਿੱਚ ਸਾਰਥਕ ਬਣਾ ਸਕਦੀ ਹੈ। ਤੋ ਵਿੱਦਿਆ ਦਾ ਅਸਲ ਮਕਸਦ ਜਾਣਨਾ ਤੇ ਸਮਝਣਾ ਹੈ। ਜਾਣਨਾ ਆਲੇ ਦੁਆਲੇ ਤੋਂ ਬ੍ਰਹਿਮੰਡ ਤੱਕ ਦੀ ਯਾਤਰਾ ਹੈ। ਇਸ ਵਿੱਚ ਪਹਿਲੀ ਸਟੇਜ ਉੱਪਰ ਆਲੇ ਦੁਆਲੇ ਨੂੰ ਜਾਣਨ ਦੀਆਂ ਵਿਧੀਆਂ ਉੱਪਰ ਕੰਮ ਕਰਨਾ ਹੈ। ਅਨੁਭਵ ਆਧਾਰਿਤ ਕਿਰਿਆਵਾਂ ਨੂੰ ਵਿਉਂਤਣਾ, ਉਹਨਾਂ ਦੀ ਨਿਸ਼ਾਨਦੇਹੀ ਕਰਨਾ, ਵਿਦਿਆਰਥੀਆਂ ਨੂੰ ਸਚੇਤ ਅਨੁਭਵ ਪ੍ਰਣਾਲੀ ਨਾਲ ਜੋੜਨਾ ਤੇ ਆਪਣੇ ਸਿੱਟੇ ਆਪ ਕੱਢਣੇ ਪ੍ਰਾਇਮਰੀ ਸਿੱਖਿਆ ਦਾ ਕਾਰਜ ਖੇਤਰ ਰਹੇਗਾ। ਇਹ ਸਾਡੀ ਅਨੁਭਵ ਆਧਾਰਿਤ ਸਿੱਖਿਆ ਪ੍ਰਣਾਲੀ ਦੀ ਬਹੁਤ ਹੀ ਪ੍ਰਭਾਵਸ਼ਾਲੀ ਵਿਉਂਤਬੰਦੀ ਲਈ ਰਾਹ ਬਣਾਉਂਦਾ ਹੈ।
ਅਗਲੀਆਂ ਜਮਾਤਾਂ ਵਿੱਚ ਸਾਡੇ ਕੋਲ ਹੁਣ ਤੱਕ ਦੇ ਪਹੁੰਚੇ ਗਿਆਨ ਨੂੰ ਵੱਖ-ਵੱਖ ਵਿਸ਼ਿਆਂ ਵਿੱਚ ਰੱਖ ਕੇ ਉਸ ਬਾਰੇ ਸਮਝ ਸਥਾਪਿਤ ਕਰਨਾ ਹੈ। ਅੱਠਵੀਂ ਤੱਕ ਦੀ ਕਾਰਜ ਪ੍ਰਣਾਲੀ ਗਿਆਨ ਖੰਡ ਉੱਪਰ ਆਧਾਰਿਤ ਹੋਵੇਗੀ। ਗਿਆਨ ਖੰਡ ਤੋਂ ਮਿਲੀ ਸਮਝ ਦੀ ਵਿਆਖਿਆ ਅਸੀਂ ਸਰਮ ਖੰਡ ਦੇ ਰੂਪ ਵਿੱਚ ਸਮਝਾਂਗੇ। ਸਰਮ ਖੰਡ ਵਿੱਚ ਬ੍ਰਹਿਮੰਡ ਤੇ ਜੀਵਨ ਦੀਆਂ ਸਾਰੀਆਂ ਕਾਰਜ ਪ੍ਰਣਾਲੀਆਂ ਤੇ ਉਹਨਾਂ ਦੀ ਕਾਰਜ ਕੁਸ਼ਲਤਾ ਤੇ ਉਹਨਾਂ ਦੇ ਆਪਸੀ ਸੰਬੰਧ। ਇਸ ਵਿੱਚ across the subject and beyond the subject ਵਰਗੀ ਸਮਝ ਸਥਾਪਿਤ ਕਰਨਾ ਹੋਵੇਗਾ। ਨੌਵੀਂ 10ਵੀਂ ਵਿੱਚ ਵਿਦਿਆਰਥੀ ਜ਼ਿੰਦਗੀ ਦੇ ਸਾਰੇ ਪਹਿਲੂ ਸਮਝਣ ਦੇ ਸਮਰੱਥ ਹੋ ਜਾਣਗੇ। ਇਸ ਵਿੱਚ ਉਹ ਐਕਸਪੀਰੀਐਂਸ਼ੀਅਲ ਲਰਨਿੰਗ ਆਧਾਰਿਤ ਬੌਧਿਕ ਸਮਰੱਥਾ ਪੈਦਾ ਕਰ ਸਕਣਗੇ। ਇਸ ਵਿੱਚ ਸਮਾਜ ਨੂੰ ਸਮਝਣਾ, ਜੀਵਨ ਕਿਰਿਆਵਾਂ ਤੇ ਜ਼ਿੰਦਗੀ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਨੂੰ ਸਮਝਣਾ, ਉਹਨਾਂ ਨੂੰ ਹੱਲ ਕਰਨਾ, ਇੱਕ ਸਾਰਥਕ ਸਮਾਜ ਦੀ ਸਥਾਪਨਾ ਵਾਸਤੇ ਕੰਮ ਕਰਨਾ, ਜਿਸ ਦਾ ਨਿਰੋਲ ਆਧਾਰ ਸੇਵਾ, ਸਮਰਪਣ ਤੇ ਸਮਰੱਥਾ ਤੇ ਸਹਿਯੋਗ, ਸਹਿਨਸ਼ੀਲਤਾ ਤੇ ਖਿਮਾ ਅਤੇ ਅਗਵਾਈ, ਆਪਸੀ ਸਹਿਯੋਗ ਵਰਗੇ ਗੁਣਾਂ, ਸਮਰੱਥਾਵਾਂ ਨੂੰ ਵਿਕਸਿਤ ਕਰਨ ਉੱਪਰ ਕੰਮ ਕਰੇਗਾ। ਕਿਉਂਕਿ ਸਰਮ ਖੰਡ ਦੀ ਇਹੋ ਸਮਝ ਹੈ, ਨਿਰੰਕਾਰ ਦੇ ਸਿਸਟਮ ਦਾ ਤਾਣਾ ਬਾਣਾ ਇਹਨਾਂ ਗੁਣਾਂ ਉੱਪਰ ਹੀ ਟਿਕਿਆ ਹੋਇਆ ਹੈ। ਇਸ ਵਿੱਚ ਹਉਮੈ, ਅਭਿਮਾਨ, ਸਵਾਰਥ ਦੀ ਕੋਈ ਗੁੰਜਾਇਸ਼ ਨਹੀਂ। ਅਗਲੇਰੀਆਂ ਜਮਾਤਾਂ ਵਿੱਚ ਸੱਚਖੰਡ ਦੀ ਪ੍ਰਭੂ ਸੱਤਾ ਦੀ ਪ੍ਰੋੜਤਾ ਕਰਨਾ ਤੇ ਨਿਆਂ ਪ੍ਰਣਾਲੀ, ਸਮਾਜਿਕ ਪ੍ਰਣਾਲੀ ਤੇ ਰਾਜਨੀਤਿਕ ਸਮਝ ਸਾਰੀ ਦੀ ਸਾਰੀ ਸੱਚਖੰਡ ਨਾਲ ਜੁੜੀ ਹੋਈ ਗੱਲ ਹੈ, ਜਿੱਥੇ ਸੱਚ ਦੇ ਨਿਯਮ ਦਾ ਵਰਤਾਰਾ ਵਰਤਦਾ ਹੈ। ਇਹੋ ਸਮਝ ਹੀ ਅਜਿਹੇ ਮਨੁੱਖ ਪੈਦਾ ਕਰ ਸਕਦੀ ਹੈ ਜੋ ਨਿਰੰਕਾਰ ਦੇ ਸਿਪਾਹੀ ਹੋਣ, ਜੋ ਨਿਰੰਕਾਰ ਦੇ ਇਸ ਸਿਸਟਮ ਉੱਪਰ ਪਹਿਰਾ ਦੇ ਸਕਣ। ਦੱਸਣਾ ਵਾਜਬ ਹੈ ਕਿ ਇਹ ਸੱਚ ਦੀ ਸਮਝ ਜੋ ਕਰਤਾ ਪੁਰਖ ਦੇ ਸਿਧਾਂਤ ਤੇ ਹੈ ਤੇ ਜੋ ਕਰਤਾ ਪੁਰਖ ਦਾ ਸਿਧਾਂਤ ਹੈ, ਇਹ ਵਿਗਿਆਨਕ ਨਿਯਮ ਕਾਜ਼ ਐਂਡ ਇਫੈਕਟ ਉੱਪਰ ਕੰਮ ਕਰਦਾ ਹੈ। ਜਦੋਂ ਸਾਨੂੰ ਇਸ ਵਿਗਿਆਨਕ ਨਿਯਮ ਦੀ ਸਮਝ ਆ ਗਈ ਔਰ ਫਿਰ ਅਸੀਂ ਆਪਣੀ ਜੀਵਨ ਦੀ ਸ਼ੈਲੀ, ਜ਼ਿੰਦਗੀ ਨੂੰ ਜੀਣ ਦਾ ਤਰੀਕਾ, ਲਾਈਫ ਸਕਿੱਲ ਜਿਹੜੀ ਵੀ ਹੋਵੇ, ਜਿੱਥੇ ਵੀ ਹੋਵੇ, ਅਗਰ ਅਸੀਂ ਉਹਦੇ ਅਨੁਸਾਰ ਹੀ ਸਥਾਪਿਤ ਕਰਾਂਗੇ ਤਾਂ ਹੀ ਅਸੀਂ ਇੱਕ ਲਾਹੇਵੰਦੀ ਜ਼ਿੰਦਗੀ ਜਿਉਣ ਦੇ ਕਾਬਲ ਹੋਵਾਂਗੇ। ਇਹੋ ਸਾਡੀ ਸਿੱਖਿਆ ਪ੍ਰਣਾਲੀ ਦਾ ਮਨੋਰਥ ਹੋਵੇਗਾ। ਇਹੋ ਸਾਡੀ ਸਿੱਖਿਆ ਪ੍ਰਣਾਲੀ ਹੈ ਜੋ ਸਭ ਤੋਂ ਸਰਵੋੱਤਮ ਪ੍ਰਣਾਲੀ, ਸਭ ਤੋਂ ਸਰਵੋੱਤਮ ਸਿੱਖਣ ਦੀ ਵਿਧੀ ਜੋ ਸਾਨੂੰ ਗੁਰਬਾਣੀ ਚੋਂ ਪ੍ਰਾਪਤ ਹੁੰਦੀ ਹੈ। ਅੱਜ ਇਸ ਦੀ ਨਿਸ਼ਾਨਦੇਹੀ ਕਰ ਦਿੱਤੀ ਹੈ ਤਾਂ ਕਿ ਸਨਦ ਰਹੇ।